ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਪ੍ਰਧਾਨ ਮੰਤਰੀ ਦੀ ਫੇਰੀ ਜੋ ਅੱਜ ਹੁਸ਼ਿਆਰਪੁਰ ਦੇ ਵਿੱਚ ਹੈ, ਅੱਜ ਵੋਟਾਂ ਦਾ ਜਿਹੜਾ ਕੰਪੇਨ ਕਰਨ ਦਾ ਆਖਰੀ ਦਿਨ ਹੈ, ਤੇ ਉਸ ਪ੍ਰਧਾਨ ਮੰਤਰੀ ਦੀ ਇਸ ਫੇਰੀ ਦਾ ਜੋ ਕਿਸਾਨਾਂ ਮਜ਼ਦੂਰਾਂ ਵੱਲੋਂ ਸਖਤ ਵਿਰੋਧ ਕੀਤਾ ਜਾਣਾ ਵਾ, ਉਸ ਸੰਬੰਧੀ ਤੇ ਜੋ ਪ੍ਰਧਾਨ ਮੰਤਰੀ ਦੇਸ਼ ਦੇ ਵਿੱਚ ਨੈਰੇਟਿਵ ਬੁਣ ਰਿਹਾ ਜਾਂ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕਰ ਰਿਹਾ ਹੈ, ਜਿਸ ਤਰ੍ਹਾਂ ਦੇ ਉਹ ਹੱਥਕੰਡੇ ਵਰਤ ਰਹੇ ਆ, ਜਿਹੜੇ ਦੇਸ਼ ਦੇ ਸੱਭਿਆਚਾਰ ਦੇ ਉਲਟ ਆ, ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਉਲਟ ਆ, ਉਸ ਸੰਬੰਧੀ ਸਾਰੀ ਗੱਲਬਾਤ ਕਰਨੀ ਹੈ। ਤੇ ਸਾਰੇ ਮੇਰੇ ਵੀਰ ਇਸ ਵੀਡੀਓ ਨੂੰ ਸੁਣ ਕੇ ਬਾਅਦ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕਾਂ ਤੱਕ ਆਪਣੀ ਜਾਣਕਾਰੀ ਪਹੁੰਚ ਸਕੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਪਹਿਲਾਂ ਵੀ ਪੰਜਾਬ 'ਚ ਤਿੰਨ ਥਾਵਾਂ ਤੇ ਰੈਲੀਆਂ ਕਰਕੇ ਗਏ, ਜਲੰਧਰ, ਗੁਰਦਾਸਪੁਰ, ਪਟਿਆਲੇ, ਹੁਣ ਉਹ ਅੱਜ ਹੁਸ਼ਿਆਰਪੁਰ 'ਚ ਹੁਸ਼ਿਆਰਪੁਰ ਦੀ ਦੁਸ਼ਹਿਰਾ ਗਰਾਊਂਡ ਦੇ ਵਿੱਚ ਰੈਲੀ ਕਰਨ ਆ ਰਿਹਾ ਤੇ ਕਿਸਾਨਾਂ ਮਜ਼ਦੂਰਾਂ ਵੱਲੋਂ ਜੋ ਭਾਜਪਾ ਸਰਕਾਰ ਦੀਆਂ ਨੀਤੀਆਂ ਵਾ, ਜਿਸ ਤਰ੍ਹਾਂ ਮੋਦੀ ਸਰਕਾਰ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਵਾ, ਕਿਸਾਨਾਂ ਦੀਆਂ ਹੱਕੀ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ, ਕੋਈ ਗੱਲਬਾਤ ਨਹੀਂ ਕੀਤੀ, ਸ਼ੁਭਕਰਨ ਕਿਸਾਨ ਜਿਹੜਾ ਉਹਨੂੰ ਸ਼ਹੀਦ ਕੀਤਾ ਵਾ, ਤੇਈ ਕਿਸਾਨ ਹੋਰ ਸ਼ਹੀਦ ਹੋ ਚੁੱਕੇ ਆ, ਸਾਢੇ ਸੱਤ ਸੌ ਦੇ ਕਰੀਬ ਪਹਿਲੇ ਅੰਦੋਲਨ ਚ ਕਿਸਾਨ ਸ਼ਹੀਦ ਹੋਏ ਆ, ਜਿਹਦੇ ਤੇ ਅਫਸੋਸ ਤੱਕ ਪ੍ਰਧਾਨ ਮੰਤਰੀ ਨੇ ਜ਼ਾਹਰ ਨਹੀਂ ਕੀਤਾ ਹੋਇਆ ਅੱਜ ਤੱਕ ਕੋਈ। ਤੇ ਉਸ ਪ੍ਰਧਾਨ ਮੰਤਰੀ ਦਾ, ਉਸ ਭਾਜਪਾ ਸਰਕਾਰ ਦਾ ਚਿਹਰਾ ਲੋਕਾਂ 'ਚ ਨੰਗਾ ਕਰਨ ਵਾਸਤੇ ਅੱਜ ਹੁਸ਼ਿਆਰਪੁਰ ਉਹਨਾਂ ਦੀ ਆਮਦ ਉੱਤੇ ਕਿਸਾਨਾਂ ਮਜ਼ਦੂਰਾਂ ਵੱਲੋਂ ਵੱਡਾ ਵਿਰੋਧ ਕੀਤਾ ਜਾਣਾ ਵਾ, ਸ਼ਾਂਤੀਪੂਰਨ ਤਰੀਕੇ ਨਾਲ ਉਹ ਵਿਰੋਧ ਕੀਤਾ ਜਾਵੇਗਾ।
ਤੇ ਜੋ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਆ, ਜੋ ਪੰਜਾਬ ਦੇ ਮੁੱਦੇ ਆ, ਉਹਨਾਂ ਸੰਬੰਧੀ ਪ੍ਰਧਾਨ ਮੰਤਰੀ ਤੋਂ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਜਾਵੇ। ਪ੍ਰਧਾਨ ਮੰਤਰੀ ਤੇ ਉਹਨਾਂ ਦੇ ਹੋਰ ਭਾਜਪਾ ਆਗੂ ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਤੋਂ ਭੱਜ ਰਹੇ ਆ, ਕਿਉਂਕਿ ਸਵਾਲਾਂ ਦੇ ਜਵਾਬ ਉਹਨਾਂ ਕੋਲ ਹੈ ਹੀ ਨਹੀਂ। ਪ੍ਰਧਾਨ ਮੰਤਰੀ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਘਬਰਾਇਆ ਹੋਇਆ ਵਾ, ਡਰਿਆ ਹੋਇਆ। ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਦਸ ਸਾਲ ਆਪਣੇ ਮਨ ਦੀ ਬਾਤ ਸੁਣਾਉਂਦੇ ਰਹੇ ਜੋ ਲੋਕਾਂ ਨੂੰ, ਤੇ ਹੁਣ ਜੋ ਲੋਕਾਂ ਦੀ ਮਨ ਦੀ ਬਾਤ ਆ ਉਹ ਵੀ ਸੁਣੋ, ਕਰੋ ਵੱਡਾ ਜਿਗਰਾ, ਦਿਓ ਜਵਾਬ। ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਜੋ ਦਸ ਸਾਲ, ਕੀ ਤੁਹਾਡੀ ਕਾਰਗੁਜ਼ਾਰੀ ਰਹੀ ਹੈ? ਉਹਦਾ ਜਵਾਬ ਲੋਕ ਮੰਗਦੇ ਆ ਤੇ ਦੇਣਾ ਚਾਹੀਦਾ ਤੁਹਾਨੂੰ। ਜੇ ਤੁਸੀਂ ਨਹੀਂ ਦੇ ਰਹੇ, ਇਹਦਾ ਮਤਲਬ ਆ ਤੁਹਾਡੇ ਵਿੱਚ ਤਾਨਾਸ਼ਾਹੀ ਰੁਚੀਆਂ ਵਾ। ਇਹ ਭਾਰਤੀ ਰਾਜ ਕੋਈ ਲੋਕਤੰਤਰ ਨਹੀਂਗਾ ਤੇ ਤੁਸੀਂ ਡੰਡੇ ਦੀ ਡੰਡੇ ਦੇ ਜ਼ੋਰ ਨਾਲ, ਜ਼ਬਰ ਦੇ ਜ਼ੋਰ ਨਾਲ ਲੋਕਾਂ ਦੀ ਆਵਾਜ਼ ਦਬਾਉਣਾ ਚਾਹੁੰਦੇ ਜੋ ਜਿਹਦੇ ਤੇ ਤੁਸੀਂ ਕੰਮ ਕਰ ਰਹੇ ਹੋ, ਉਹਦੇ ਤੇ ਮੋਹਰ ਲੱਗ ਰਹੀ ਹੈ। ਪ੍ਰਧਾਨ ਮੰਤਰੀ ਅੱਜ ਜਦੋਂ ਹੁਸ਼ਿਆਰਪੁਰ ਵਿੱਚ ਬੋਲਣਗੇ, ਪਹਿਲਾਂ ਦੀ ਤਰ੍ਹਾਂ ਕੋਈ ਵੀ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਦੀ ਗੱਲ ਨਹੀਂ ਕਰਨਗੇ, ਕੋਈ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰਨਗੇ। ਸਿਰਫ ਲੋਕਾਂ ਦੀਆਂ ਧਾਰਮਿਕ ਭਾਵਨਾ ਭੜਕਾਉਣ ਵਾਸਤੇ ਜਾਂ ਬਥਮੀਆਂ ਗੱਲਾਂ ਕਰਕੇ, ਜਿਨ੍ਹਾਂ ਦਾ ਕੋਈ ਇਤਿਹਾਸ ਨਹੀਂ, ਨਿਰਇਤਿਹਾਸਕ ਮਿਥਿਹਾਸਕ ਗੱਲਾਂ ਕਰਕੇ ਲੋਕਾਂ ਨੂੰ ਲੋਕਾਂ ਦੀਆਂ ਵੋਟਾਂ ਲੈਣ ਦਾ ਜਿਹੜਾ ਵਾ ਉਹ ਨਾਕਾਮ ਯਤਨ ਕਰਨਗੇ। ਇਸ ਤਰੀਕੇ ਨਾਲ ਬੋਲਣਗੇ, ਤੁਸੀਂ ਦੇਖ ਲਿਓ। ਉਹਨਾਂ ਦੇ ਮੂੰਹੋਂ ਕਦੇ ਨਹੀਂ ਤੁਸੀਂ ਇਹ ਗੱਲ ਸੁਣੋਗੇ ਵੀ ਜਿਹੜੇ ਦੇਸ਼ ਦੇ ਨੜਿਨਵੇਂ ਪਰਸੈਂਟ ਲੋਕ, ਇੱਕ ਸੌ ਚਾਲੀ ਕਰੋੜ ਲੋਕ ਕਿਸਾਨ ਮਜ਼ਦੂਰ ਕਿਰਤੀ ਕਾਮੇ, ਜੋ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਉਹਨਾਂ ਦੀ ਹਾਲਤ ਜੋ ਇੰਨੀ ਮਾੜੀ ਹੈ ਦੇਸ਼ 'ਚ, ਉਹ ਐਡਾ ਵੱਡਾ ਮੁੱਦਾ ਵਾ ਦੇਸ਼ 'ਚ, ਉਹਦੇ ਬਾਰੇ ਕੋਈ ਚੁੱਪ ਕਰ ਉਹਦੇ ਬਾਰੇ ਚੁੱਪ ਵੱਟ ਚੁੱਪ ਚੁੱਪ ਵੱਟੀ ਹੋਈ ਹੈ ਪ੍ਰਧਾਨ ਮੰਤਰੀ ਨੇ, ਤਾਂ ਹੁਣ ਵੀ ਵੱਟ ਕੇ ਰੱਖਣਗੇ। ਇਸੇ ਤਰੀਕੇ ਨਾਲ ਜੋ ਬੇਰੁਜ਼ਗਾਰੀ ਹੈ, ਮਹਿੰਗਾਈ ਹੈ, ਜਨਤਕ ਅਦਾਰੇ ਆ, ਪੈਦਾਵਾਰੀ ਸਾਧਨ ਆ, ਉਹ ਕਾਰਪੋਰੇਟ ਨੂੰ ਦਿੱਤੇ ਜਾ ਰਹੇ, ਉਹਦੇ ਬਾਰੇ ਇੱਕ ਲਫ਼ਜ਼ ਨਹੀਂ ਬੋਲਣਗੇ।
ਇਸੇ ਤਰ੍ਹਾਂ ਧਰਤੀ ਹਵਾ ਪਾਣੀ ਤਬਾਹ ਹੋ ਰਿਹਾ, ਇੱਕ ਲਫ਼ਜ਼ ਨਹੀਂ ਬੋਲਣਗੇ। ਪੰਜਾਬ ਦੇ ਮੁੱਦੇ ਆ, ਚੰਡੀਗੜ੍ਹ ਦਾ ਮੁੱਦਾ ਵਾ ਪੰਜਾਬ ਨੂੰ ਦੇਣ ਵਾਲਾ, ਦਸ ਸਾਲ ਕੁਝ ਨਹੀਂ ਕੀਤਾ ਉੱਤੇ, ਸਗੋਂ ਕੇਂਦਰੀਕਰਨ ਕਰ ਰਹੇ ਆ, ਜਿਹੜੀਆਂ ਸ਼ਕਤੀਆਂ ਸਾਰੀਆਂ ਹੀ ਉਹ ਕੇਂਦਰ ਕੋਲ ਖੜ ਰਹੇ ਆ। ਇਸ ਤਰ੍ਹਾਂ ਪੰਜਾਬ ਦੇ ਪਾਣੀਆਂ ਦੀ ਗੱਲ ਆ, ਏਡੇ ਵੱਡੇ ਧੱਕੇ ਹੋਏ ਆ, ਜਾਂ ਵਾਹਗਾ ਬਾਰਡਰ ਖੋਲ੍ਹਣ ਦੀ ਗੱਲ ਆ, ਜਾਂ ਰਾਜਾਂ ਨੂੰ ਵੱਧ ਅਧਿਕਾਰ ਦੇ ਦੇਣ ਦੀ ਗੱਲ ਹੈ, ਜੋ ਪੰਜਾਬ ਦੇ ਮੇਨ ਮੁੱਦੇ ਆ, ਕੋਈ ਵੀ ਗੱਲ ਪ੍ਰਧਾਨ ਮੰਤਰੀ ਨਹੀਂ ਕਰਨੀ। ਨਾ ਉਹਨਾਂ ਦਾ ਕੋਈ ਵਿਜ਼ਨ ਆ, ਨਾ ਉਹਨਾਂ ਦੀ ਇਹ ਕੋਈ ਉਹਨਾਂ ਦੇ ਏਜੰਡੇ ਉੱਤੇ ਆ। ਇਸ ਲਈ ਪੰਜਾਬ ਤੇ ਦੇਸ਼ ਵਾਸੀਓ, ਪੂਰੀ ਤਰ੍ਹਾਂ ਜੋ ਇਹ ਦਸ ਸਾਲ ਦੀ ਸਰਕਾਰ ਚੱਲੀ ਹੈ ਜਾਂ ਪਹਿਲਾਂ ਚੱਲ ਰਹੀ ਹੈ ਦੇਸ਼ ਦੇ ਵਿੱਚ, ਇਹਨਾਂ ਨੂੰ ਇਹ ਚੰਗੀ ਤਰ੍ਹਾਂ ਨਿਰਖ ਪਰਖ ਲਓ। ਬਹੁਤ ਕੁਝ ਤੁਹਾਡੇ ਸਾਹਮਣੇ ਆ ਚੁੱਕਾ। ਇਹ ਤੁਹਾਡੇ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ, ਕਿਸੇ ਵੀ ਮਸਲੇ ਦਾ ਹੱਲ ਨਹੀਂ, ਨਾ ਤੁਹਾਡੀ ਰੋਟੀ ਰੋਟੀ ਦਾ, ਨਾ ਤੁਹਾਡੇ ਕਿਸੇ ਹੋਰ ਮੁੱਦੇ ਦਾ। ਪ੍ਰਧਾਨ ਮੰਤਰੀ ਜੀ ਜੋ ਦੇਸ਼ 'ਚ ਬੋਲ ਰਹੇ, ਜਿਨ੍ਹਾਂ ਦਾ ਲੋਕਾਂ ਨਾਲ ਕੋਈ ਵਾਹ ਵਾਸਤਾ ਨਹੀਂ, ਮੰਗਲ ਸੂਤਰ, ਹਿੰਦੂ ਮੁਸਲਮਾਨ ਜਾਂ ਹੋਰ ਇਸ ਤਰੀਕੇ ਦੇ ਪਾਕਿਸਤਾਨ, ਇਸ ਤਰ੍ਹਾਂ ਦੇ ਜਿਹੜੀਆਂ ਗੱਲਾਂ ਕਰ ਰਹੇ, ਕਦੀ ਕਹਿ ਰਹੇ ਮੈਂ ਰੱਬ ਦਾ ਦੂਤ ਆ। ਕੱਲ ਉਹਨਾਂ ਨੇ ਇੱਕ ਬਿਆਨ ਦਿੱਤਾ ਵਾ ਵੀ ਮਹਾਤਮਾ ਗਾਂਧੀ ਨੂੰ ਉੱਨੀ ਸੌ ਬਿਆਸੀ ਤੋਂ ਪਹਿਲਾਂ ਕੋਈ ਨਹੀਂ ਸੀ ਜਾਣਦਾ। ਉੱਨੀ ਸੌ ਬਿਆਸੀ ਜਿਹੜੀ ਫਿਲਮ ਬਣੀ ਹੈ ਮਹਾਤਮਾ ਗਾਂਧੀ ਦੇ ਜੀਵਨ ਤੇ ਉੱਤੇ, ਉਸ ਤੋਂ ਬਾਅਦ ਉਹਨੂੰ ਲੋਕ ਜਾਣਨ ਲੱਗੇ ਆ। ਇਹ ਪੂਰੀ ਤਰ੍ਹਾਂ ਇਤਿਹਾਸ ਨੂੰ ਤੋੜਨ ਮਰੋੜਨ ਵਾਲੀ ਗੱਲ ਹੈ। ਮਹਾਤਮਾ ਗਾਂਧੀ ਦੀ ਵਿਚਾਰਧਾਰਾ ਦੇ ਨਾਲ ਲੋਕਾਂ ਦੇ ਮਤਭੇਦ ਹੋ ਸਕਦੇ ਆ, ਪਰ ਮਹਾਤਮਾ ਗਾਂਧੀ ਨੂੰ ਦੁਨੀਆ ਜਾਣਦੀ ਨਹੀਂ ਸੀ ਪਹਿਲਾਂ ਉੱਨੀ ਸੌ ਬਿਆਸੀ ਤੋਂ। ਇਹ ਕਿਸੇ ਦੇ ਵੀ ਹਿੰਦੁਸਤਾਨੀ ਦੇ ਜਾਂ ਦੁਨੀਆ ਭਰ ਦੇ ਲੋਕਾਂ ਦੇ ਜਿਹੜੀ ਆ ਸੰਘ ਤੋਂ ਥੱਲੇ ਗੱਲ ਨਹੀਂ ਉਤਰ ਰਹੀ। ਮਹਾਤਮਾ ਗਾਂਧੀ ਨੇ ਲੜਾਈ ਲੜੀ ਹੈ, ਕਿਸਾਨਾਂ ਦੀ ਲੜੀ ਹੈ, ਚੰਪਾਰਨ ਬਿਹਾਰ ਦੇ ਵਿੱਚ ਅੱਠ ਮਹੀਨੇ ਬਹਿ ਕੇ ਉਹਨੇ ਲੜਾਈ ਲੜੀ ਹੈ ਅੰਗਰੇਜ਼ਾਂ ਦੇ ਖਿਲਾਫ। ਕਿਸਾਨਾਂ ਦਾ ਮਸਲਾ ਹੱਲ ਕਰਾਉਣ ਤੱਕ ਉੱਥੋਂ ਹਿੱਲਿਆ ਤੱਕ ਨਹੀਂ। ਇੰਗਲੈਂਡ ਦੇ ਵਿੱਚ ਲੜਾਈ ਲੜੀ ਹੈ, ਅਫਰੀਕਾ 'ਚ ਲੜੀ ਹੈ ਨਸਲੀ ਵਿਤਕਰਿਆਂ ਦੇ ਖਿਲਾਫ। ਨੈਲਸਨ ਮੰਡੇਲਾ ਜੋ ਅਠਾਈ ਸਾਲ ਜੇਲ੍ਹ ਕੱਟ ਕੇ ਆਇਆ, ਉਹ ਤੇ ਉਹਨੂੰ ਦੱਸ ਰਿਹਾ ਵਾ ਮੈਂ ਉਸ ਕੋਲ ਪ੍ਰੇਰਨਾ ਲਈ ਹੈ।
ਇਸੇ ਤਰ੍ਹਾਂ ਮਾਰਟਨ ਲੂਥਰ, ਜਿਨੇ ਅਫਰੀਕਾ ਦੇ ਵਿੱਚ, ਅਮਰੀਕਾ ਦੇ ਵਿੱਚ, ਲਤੀਨੀ ਅਮਰੀਕਾ ਦੇ ਵਿੱਚ, ਅਮਰੀਕਾ ਦੇ ਵਿੱਚ ਗੁਲਾਮਾਂ ਦੀ ਲੜਾਈ ਲੜੀ ਆ ਤੇ ਨਸਲੀ ਵਿਤਕਰੇ ਦੇ ਖਿਲਾਫ ਲੜਾਈ ਲੜੀ ਆ, ਉਹ ਤੇ ਆਪਣੇ ਪ੍ਰੇਰਨਾ ਸਰੋਤ ਦੱਸ ਰਿਹਾ ਮਹਾਤਮਾ ਗਾਂਧੀ। ਆਪ ਉਹਦੇ ਘਰ ਗਾੜੀ ਅੱਜ ਵੀ ਮਹਾਤਮਾ ਗਾਂਧੀ ਦੀ ਤਸਵੀਰ ਲੱਗੀ ਹੋਈ ਹੈ। ਤੇ ਪ੍ਰਧਾਨ ਮੰਤਰੀ ਜੀ, ਇਹ ਤੁਸੀਂ ਕਿਹਦੇ ਚੋਂ ਬੋਲ ਰਹੇ ਹੋ? ਤੁਸੀਂ ਆਰਐਸਐਸ ਦੀ ਵਿਚਾਰਧਾਰਾ ਬੋਲ ਰਹੇ ਹੋ। ਨੱਥੂ ਰਾਮ ਗੌਡਸੇ ਨੇ ਉਹਨਾਂ ਦਾ ਕਤਲ ਕੀਤਾ ਉੱਨੀ ਸੌ ਅਠਤਾਲੀ ਚ, ਤੇ ਅੱਜ ਤੁਸੀਂ ਮਹਾਤਮਾ ਗਾਂਧੀ ਨੂੰ ਉਸ ਤਰੀਕੇ ਨਾਲ ਉਹਦੇ ਜਨਮ ਦਿਨ ਤੇ ਜਿਹੜਾ ਵਾ ਕਈ ਤਰੀਕੇ ਦੇ ਪ੍ਰਪੰਚ ਰਚਦੇ ਜੋ, ਪਰ ਅੱਜ ਤੁਸੀਂ ਇਤਿਹਾਸਕ ਇਤਿਹਾਸ ਨਾਲ ਛੇੜਖਾਨੀ ਕਰਕੇ ਅੱਖਾਂ ਮੀਟ ਕੇ ਸੱਚ ਤੋਂ ਇਹੋ ਜਿਹੇ ਬਿਆਨ ਦੇ ਰਹੇ ਹੋ ਜਿੱਥੋਂ ਤੁਹਾਡੇ ਅੰਦਰਲੀ ਹਾਲਤ ਦਾ ਪਤਾ ਲੱਗਦਾ। ਇਸੇ ਤਰ੍ਹਾਂ ਜਿਹੜੇ ਤੁਸੀਂ ਦੂਜੇ ਬਿਆਨ ਰੋਜ਼ ਬਦਲ ਰਹੇ ਜੋ, ਕਦੀ ਕੋਈ ਕਦੀ ਕੋਈ, ਇੱਥੋਂ ਤੁਹਾਡੀ ਅੰਦਰੂਨੀ ਹਾਲਤ ਦਾ ਪਤਾ ਲੱਗ ਰਿਹਾ ਕਿ ਤੁਸੀਂ ਅੰਦਰੋਂ ਕਿੰਨੇ ਹਿੱਲੇ ਹੋਏ ਜੋ, ਕਿੰਨੇ ਘਬਰਾਏ ਹੋਏ ਜੋ। ਇਸ ਕਰਕੇ ਇਹ ਲੋਕ ਸਾਰੇ ਦੇਸ਼ ਦੇ ਤੁਹਾਨੂੰ ਵੇਖ ਰਹੇ। ਇਸ ਤਰ੍ਹਾਂ ਤੁਸੀਂ ਹੁਣ ਐਲਾਨ ਕੀਤਾ ਕਿ ਤੀਹ ਮਈ ਨੂੰ ਸ਼ਾਮ ਨੂੰ, ਅੱਜ ਜਦੋਂ ਸਾਰੇ ਦੇਸ਼ 'ਚ ਆਖਰੀ ਗੇੜ ਚੱਲਣਾ, ਜਿਹੜਾ ਇੱਕ ਤਰੀਕ ਨੂੰ ਵੋਟਾਂ ਪੈਣੀਆਂ, ਉਹਦਾ ਤੀਹ ਤਰੀਕ ਨੂੰ ਜਿਹੜਾ ਪ੍ਰਚਾਰ ਬੰਦ ਹੋ ਜਾਣਾ ਸ਼ਾਮ ਪੰਜ ਵਜੇ, ਤੇ ਤੁਸੀਂ ਕੰਨਿਆ ਕੁਮਾਰੀ ਤੁਰ ਦੱਖਣ ਦੇ ਵਿੱਚ ਜਾ ਕੇ ਕਿਸੇ ਥਾਂ ਦੇ ਉੱਤੇ ਜੋ ਆਪਣਾ ਧਿਆਨ ਕੇਂਦਰਿਤ ਕਰਨ ਜਾ ਰਹੇ ਜੋ, ਕੋਈ ਪਾਠ ਪੂਜਾ ਕਰਨ ਜਾ ਰਹੇ ਹੋ। ਇਹ ਵੀ ਇਹਦੇ ਵਿੱਚੋਂ ਵੀ ਤੁਹਾਡੀ ਵੋਟਾਂ ਵਾਲੀ ਰਾਜਨੀਤੀ ਝਲਕਦੀ ਹੈ। ਭਾਈ, ਤੁਸੀਂ ਜਾਣਾ ਸੀ, ਤੁਸੀਂ ਇੱਕ ਤਰੀਕ ਤੋਂ ਬਾਅਦ ਵੋਟਾਂ ਪੈ ਲੈਣ ਦਿਓ, ਮੁੜ ਕੇ ਆਪਣਾ ਤੁਹਾਨੂੰ ਵੀ ਹੱਕ ਆ, ਤੁਸੀਂ ਆਪਣੇ ਜੋ ਵੀ ਪਰਮਾਤਮਾ ਦਾ ਨਾਮ ਲੈਣਾ, ਕੋਈ ਵੀ ਪਾਠ ਪਾਠ ਪੂਜਾ ਕਰਨੀ ਹੈ, ਧਿਆਨ ਕੇਂਦਰਿਤ ਕਰਨਾ, ਜਾ ਕੇ ਕਰੋ। ਪਰ ਤੀਹ ਤਰੀਕ ਨੂੰ ਜਾਣਾ, ਤੁਹਾਨੂੰ ਸਾਰੇ ਮੀਡੀਆ 'ਚ ਮੁੜ ਕੇ ਵਿਖਾਉਣਾ ਵੀ ਮੋਦੀ ਸਾਹਿਬ ਧਿਆਨ ਕੇਂਦਰਿਤ ਕਰ ਰਹੇ ਆ, ਜਿਹੜੇ ਰੱਬ ਦੇ ਦੂਤ ਆ, ਤੇ ਉਹਨੂੰ ਇੱਕ ਤਰੀਕ ਨੂੰ ਵੋਟਾਂ ਵਾਸਤੇ ਵਰਤਣਾ, ਇਹ ਹੋਛੀ ਰਾਜਨੀਤੀ ਹੈ, ਘਟੀਆ ਰਾਜਨੀਤੀ ਹੈ, ਜਿਹਦੀ ਸਾਰੇ ਦੇਸ਼ ਨੂੰ ਨਿਖੇਧੀ ਕਰਨੀ ਚਾਹੀਦੀ ਹੈ ਤੇ ਸਾਰੇ ਦੇਸ਼ ਨੂੰ ਇਹ ਇਹ ਤੇ ਸ਼ਾਇਦ ਇਹੋ ਜਿਹੀਆਂ ਤੁਹਾਡੀਆਂ ਜਿਹੜੀਆਂ ਕਚਾਲਾਂ ਵਾ, ਇਹੋ ਜਿਹੇ ਕਾਰਨਾਮੇ ਆ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ, ਲੋਕ ਇਹਨਾਂ ਗੱਲਾਂ 'ਚ ਆਉਣ ਵਾਲੇ ਨਹੀਂ।
ਇਸ ਲਈ ਇਸ ਤਰੀਕੇ ਨਾਲ ਜਿਸ ਤਰੀਕੇ ਦਾ ਤੁਸੀਂ ਵਿਹਾਰ ਕੀਤਾ ਪਿਛਲੇ ਦੋ ਮਹੀਨਿਆਂ ਦੇ ਵਿੱਚ, ਡੇਢ ਮਹੀਨੇ ਦੇ ਵਿੱਚ, ਇਹਨਾਂ ਚੋਣਾਂ ਦੇ ਵਿੱਚ, ਐ ਜਿਹੜਾ ਸਾਰਾ ਤੁਹਾਡਾ ਚਿਹਰਾ ਮੋਹਰਾ, ਭਾਜਪਾ ਦੀਆਂ ਨੀਤੀਆਂ, ਤੁਸੀਂ ਤਾਂ ਭਾਜਪਾ ਦਾ ਨਾਂ ਤੱਕ ਲੈਂਦੇ, ਮੋਦੀ ਮੋਦੀ ਆ ਬਸ, ਮੋਦੀ ਭਾਜਪਾ ਵਾ ਤੇ ਮੋਦੀ ਸਭ ਕੁਛ ਆ। ਇਸ ਲਈ ਜੋ ਵਿਅਕਤੀਗਤ ਉੱਭਰ ਰਿਹਾ, ਵਿਅਕਤੀਵਾਦ ਉੱਭਰ ਰਿਹਾ, ਜਿਸ ਤਰੀਕੇ ਨਾਲ ਇੱਕ ਨੇਤਾ ਇੱਕ ਦੇਸ਼ ਦੀ ਗੱਲ ਹੋ ਰਹੀ ਹੈ, ਜਿਸ ਤਰੀਕੇ ਨਾਲ ਤਾਨਾਸ਼ਾਹੀ ਵੱਲ ਵਧਿਆ ਜਾ ਰਿਹਾ, ਇਹ ਸਾਰਾ ਹੀ ਦੇਸ਼ ਨੂੰ ਖਤਰਾ ਵਾ, ਦੇਸ਼ ਦੇ ਲੋਕਾਂ ਨੂੰ ਖਤਰਾ ਵਾ, ਦੇਸ਼ ਦੇ ਲੋਕਾਂ ਦੇ ਸੱਭਿਆਚਾਰ ਨੂੰ ਖਤਰਾ ਵਾ, ਬੋਲੀਆਂ ਨੂੰ ਖਤਰਾ ਵਾ, ਉਹਨਾਂ ਦੀ ਰੋਜੀ ਰੋਟੀ ਨੂੰ ਖਤਰਾ ਵਾ। ਇਸ ਕਰਕੇ ਸਾਰੇ ਦੇਸ਼ ਦੇ ਲੋਕ ਇਹ ਗੱਲਾਂ ਸਾਰੀਆਂ ਧਿਆਨ ਰੱਖਣਗੇ ਤੇ ਤੁਹਾਨੂੰ ਜਿਹੜਾ ਵਾ, ਤੁਹਾਨੂੰ ਲੋਕਾਂ ਦੇ ਜਿਹੜਾ ਵਿਰੋਧ ਆ ਉਹਦਾ ਵੱਡਾ ਸਾਹਮਣਾ ਕਰਨਾ ਪਊਗਾ। ਅੱਜ ਵੀ ਲੋਕ ਵੱਡਾ ਵਿਰੋਧ ਕਰਨਗੇ ਤੇ ਲਗਾਤਾਰ ਦੇਸ਼ 'ਚ ਤੁਹਾਡਾ ਵਿਰੋਧ ਵਧ ਰਿਹਾ ਤੇ ਲੋਕ ਕਦੀ ਵੀ ਜਿਹੜੇ ਤਾਨਾਸ਼ਾਹ ਹੋਏ ਆ, ਜ਼ਾਲਮ ਹੋਏ, ਜਾਬਰ ਹੋਏ ਆ, ਦੁਨੀਆ ਭਰ 'ਚ ਜਾਂ ਦੇਸ਼ ਦੇ ਵਿੱਚ, ਉਹਨਾਂ ਨੂੰ ਕਦੀ ਬਰਦਾਸ਼ਤ ਨਹੀਂ ਕੀਤਾ, ਨਾ ਕਦੀ ਬਰਦਾਸ਼ਤ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।